ਬੇਨਤੀ ਹੈ ਜੀ, ਸਾਡੀ ਤਾਂ ਤੁਹਾਡੇ ਮੂਹਰੇ ਬੇਨਤੀ ਆ, ਬੇਨਤੀ ਹੈ, ਕੋਈ ਨਾ।
ਇੱਕ ਮਿੰਟ, ਉਧਰੋਂ ਖੜਾ।
ਹਾਂ।
ਇੱਥੇ ਸਮਗਲਰਸ ਨੇ ਘਰ ਬਣਾਏ ਸੀ, ਜਿਹੜੇ ਕਿ ਡਰੱਗ ਵਾਲੀ ਮਨੀ ਨਾਲ ਬਣਾਏ ਸੀ। ਉਹਦੀ ਹੁਣ ਅਸੀਂ ਜਿਹੜੀ BDPO ਦੀ ਕੋਰਟ ਆ, ਉਹਦੇ ਚੋਂ ਉਹਨੇ ਪੋਜੈਸ਼ਨ ਦੇ ਵਾਰੰਟ ਸੀਗੇ ਪੰਚਾਇਤ ਦੇ ਨਾਂ ਤੇ, ਉਹ ਅਸੀਂ ਅੱਜ ਉਹਨਾਂ ਨੂੰ ਜਿਹੜਾ ਪੋਜੈਸ਼ਨ ਆ ਉਸ ਪੰਚਾਇਤ ਨੂੰ ਦਵਾਇਆ।
ਆਪਣਾ ਕਬਜ਼ਾ ਕਾਰਵਾਈ ਹੋਈ ਹੈ। ਇਹ ਪੰਚਾਇਤ ਦਾ ਨੰਬਰ ਸੀਗਾ, ਠੀਕ ਹੈ ਜੀ। ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਕਬਜ਼ਾ ਕਾਰਵਾਈ ਕਰਦੇ ਜਾਂ ਕਬਜ਼ਾ ਵਾਰੰਟ ਜਾਰੀ ਹੋਇਆ ਸੀ, ਤਹਿਸੀਲਦਾਰ ਸਾਹਿਬ ਨੂੰ ਜਾਰੀ ਹੋਇਆ ਸੀਗਾ।
ਘਰ ਸੀਗੇ, ਇਹ ਡਰੱਗ ਮਨੀ ਨਾਲ ਬਣਾਏ ਸੀ। ਇਹਨਾਂ ਤੇ ਇਕੱਲੇ ਜਿਹੜੇ ਬੰਦਿਆਂ ਦਾ ਘਰ ਆ, ਉਹਨਾਂ ਤੇ ਕਿਸੇ ਤੇ 16 ਪਰਚੇ ਦਰਜ ਹੈ, ਕਿਸੇ ਤੇ 15 ਪਰਚੇ ਦਰਜ ਹੈ, ਕਿਸੇ ਤੇ 8 ਪਰਚੇ ਦਰਜ ਹੈ।
ਬਹੁਤ ਇਹਨਾਂ ਦਾ ਜੀ, ਦੇਖੋ ਨਿੱਕੇ ਨਿੱਕੇ ਬੱਚੇ ਨੇ ਜੀ।
ਵੀ ਜਿਹੜੇ ਕੋਈ ਨਸ਼ੇ ਦੇ ਸੁਦਾਗਰ ਆ ਜਾਂ ਨਸ਼ੇ ਦੇ ਸਮਗਲਰ ਆ, ਜਿੰਨੇ ਵੀ ਘਰ ਬਣਾਏ ਇੱਦਾਂ ਦੇ, ਕਾਲੀ ਕਮਾਈ ਨਾਲ ਕੋਈ ਚੀਜ਼ ਬਣਾਈ, ਘਰ ਬਣਾਇਆ ਜਾਂ ਹੋਰ ਵੀ ਕੋਈ ਚੱਲ ਜਾਂ ਅਚਲ ਪ੍ਰਾਪਰਟੀ ਬਣਾਈ ਹੈ, ਮਤਲਬ ਵੀ ਉਹ ਅਸੀਂ ਸਾਰੀਆਂ ਸੀਜ਼ ਕਰਾਂਗੇ। ਸਾਡੀ ਸਮਗਲਰ ਨੂੰ ਸਾਰਿਆਂ ਨੂੰ ਇਹ ਸਾਡੀ ਵਾਰਨਿੰਗ ਸਮਝ ਲਓ ਸਾਡੇ ਪਟਿਆਲਾ police ਵੱਲੋਂ ਵੀ ਬਾਜ ਆ ਜਾਓ, ਨਹੀਂ ਤਾਂ ਸਾਰਿਆਂ ਦਾ ਇਹੀ ਹਾਲ ਕਰਾਂਗੇ।
ਬਹੁਤ ਇਹਨਾਂ ਦਾ ਜੀ, ਦੇਖੋ ਨਿੱਕੇ ਨਿੱਕੇ ਬੱਚੇ ਨੇ ਜੀ। ਰਾਮ ਜੀ ਦੀ ਕਰ ਦੋ, ਕੋਈ ਨਾ ਕਰ ਦੋ ਜੀ। ਕਿੱਥੇ ਵਿਚਾਰੀ ਜਾ, ਕਿੱਥੇ ਢੋਈ ਮਿਲੂਗੀ ਇਹਨੂੰ? ਕਿਆ ਜਿਹੜਾ ਚ ਬੈਠੇ ਨੇ ਜੀ, ਜੋ ਉਹਨੇ ਗਲਤੀ ਕਰੀ ਆ ਬੈਠੇ, ਦੱਸੋ ਜੀ। ਹਾਰੇ ਹਾਰੇ ਬੇਨਤੀ ਹੈ ਜੀ,
ਅੱਛਾ, ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਉਧਰੋਂ ਖੜਾ, ਉਧਰ ਖੜੋ, ਉਧਰ ਖੜੋ, ਇੱਕ ਮਿੰਟ, ਗੱਲ ਸੁਣੋ, ਮੇਰੀ ਗੱਲ ਸੁਣੋ।
ਬੇਨਤੀ ਹੈ, ਕੋਈ ਨਾ ਜੀ। ਹਾਂ। ਹਾਂਜੀ।
ਉੱਥੇ ਖੜ ਜਾਓ ਆਰਾਮ ਨਾਲ।
ਸੁਣ ਲਓ ਜੀ, ਹਾਂ।
ਸਾਨੂੰ ਦੋ ਚਾਰ ਅਸੀਂ ਸਮਾਨ ਕੱਢ ਲਾ ਜੀ, ਸਾਨੂੰ।
ਸਾਡੀ ਰਹਾਈ ਆ ਜੀ, ਸਾਡੀ ਰਹਾਈ ਆ, ਸਾਨੂੰ ਸਾਡੀ ਸੁਣ ਲਓ ਓ ਜੀ, ਸਾਡੀ ਸੁਣ ਲਓ ਫਰਿਆਦ, ਮੇਰੇ ਬੱਚੇ ਰਹਿ ਗਏ ਅੰਦਰ। ਸਾਰਿਆਂ ਨੂੰ ਦੇ ਆ ਜੀ, ਸੁਣ ਲਓ, ਸਾਡਾ ਦੂਰੀ ਦੂਰੀ ਦਾ ਜੀ ਫੜਾ ਦੇ ਤੇ ਗੋਲੇ ਪੈ ਸੁਣ ਲਓ ਸਾਡੀ, ਅੱਜ ਧੱਕਾ ਹੋ ਰਿਹਾ ਸਾਡੇ ਨਾਲ, ਹੋ ਰਿਹਾ। ਸਾਡੇ ਨਾਲ ਧੱਕਾ।
ਹਾਂ ਸਰ, ਦੱਸੋ ਕਿਹੜੇ ਪਿੰਡ ਤੁਸੀਂ ਆਏ ਹੋ, ਕਿਹੜਾ?
ਇਹ ਪਿੰਡ ਅਸੀਂ ਰੋਂਗਲੇ ਆਏ ਹਾਂ ਤਹਿਸੀਲਦਾਰ ਸਾਹਿਬ ਦੀ ਨਾਲ ਅਗਵਾਈ 'ਚ। ਇੱਥੇ ਸਮਗਲਰਸ ਨੇ ਘਰ ਬਣਾਏ ਸੀ, ਜਿਹੜੇ ਕਿ ਡਰੱਗ ਵਾਲੀ ਮਨੀ ਨਾਲ ਬਣਾਏ ਸੀ। ਉਹਦੀ ਹੁਣ ਅਸੀਂ ਜਿਹੜੀ ਬੀਡੀਪੀਓ ਦੀ ਕੋਰਟ ਆ, ਉਹਦੇ ਚੋਂ ਉਹਨੇ ਪੋਜੈਸ਼ਨ ਦੇ ਵਾਰੰਟ ਸੀਗੇ ਪੰਚਾਇਤ ਦੇ ਨਾਂ ਤੇ, ਉਹ ਅਸੀਂ ਅੱਜ ਉਹਨਾਂ ਨੂੰ ਜਿਹੜਾ ਪੋਜੈਸ਼ਨ ਆ ਉਸ ਪੰਚਾਇਤ ਨੂੰ ਦਵਾਇਆ। ਇੱਥੇ ਆ ਕੇ ਇਹਨਾਂ ਨੇ ਸਾਰਾ ਜਿਹੜਾ ਘਰ ਸੀਗੇ, ਇਹ ਡਰੱਗ ਮਨੀ ਨਾਲ ਬਣਾਏ ਸੀ। ਇਹਨਾਂ ਤੇ ਇਕੱਲੇ ਜਿਹੜੇ ਬੰਦਿਆਂ ਦਾ ਘਰ ਆ, ਉਹਨਾਂ ਤੇ ਕਿਸੇ ਤੇ 16 ਪਰਚੇ ਦਰਜ ਹੈ, ਕਿਸੇ ਤੇ 15 ਪਰਚੇ ਦਰਜ ਹੈ, ਕਿਸੇ ਤੇ 8 ਪਰਚੇ ਦਰਜ ਹੈ। ਮਤਲਬ ਇਹ ਉਹਨਾਂ ਦਾ ਘਰ ਆ, ਇੱਕ ਬਿੰਦਰ ਆ, ਉਹਦਾ ਘਰ ਆ, ਉਹਦੀ ਘਰ ਵਾਲੀ ਹੈ, ਮਤਲਬ ਇਹਨਾਂ ਸਾਰਿਆਂ ਦੇ ਪਰਚੇ ਹੈ। ਅਸੀਂ ਅੱਗੇ ਤੋਂ ਵੀ ਪੂਰੀ ਪਟਿਆਲਾ ਪੁਲਿਸ ਵੱਲੋਂ ਹੈ ਵੀ ਜਿਹੜੇ ਕੋਈ ਨਸ਼ੇ ਦੇ ਸੌਦਾਗਰ ਆ ਜਾਂ ਨਸ਼ੇ ਦੇ ਸਮਗਲਰ ਆ, ਜਿੰਨੇ ਵੀ ਘਰ ਬਣਾਏ ਇੱਦਾਂ ਦੇ, ਕਾਲੀ ਕਮਾਈ ਨਾਲ ਕੋਈ ਚੀਜ਼ ਬਣਾਈ, ਘਰ ਬਣਾਇਆ ਜਾਂ ਹੋਰ ਵੀ ਕੋਈ ਚੱਲ ਜਾਂ ਅਚਲ ਪ੍ਰਾਪਰਟੀ ਬਣਾਈ ਹੈ, ਮਤਲਬ ਵੀ ਉਹ ਅਸੀਂ ਸਾਰੀਆਂ ਸੀਜ਼ ਕਰਾਂਗੇ, ਉਹਨਾਂ ਨੂੰ ਢਾਵਾਂਗੇ ਪ੍ਰੋਪਰ ਕਾਨੂੰਨ ਦੀ ਦਾਇਰੇ 'ਚ ਰਹਿ ਕੇ। ਅਤੇ ਸਾਡੀ ਸਮਗਲਰ ਨੂੰ ਸਾਰਿਆਂ ਨੂੰ ਇਹ ਸਾਡੀ ਵਾਰਨਿੰਗ ਸਮਝ ਲਓ ਸਾਡੇ ਪਟਿਆਲਾ ਪੁਲਿਸ ਵੱਲੋਂ ਵੀ ਬਾਜ ਆ ਜਾਓ, ਨਹੀਂ ਤਾਂ ਸਾਰਿਆਂ ਦਾ ਇਹੀ ਹਾਲ ਕਰਾਂਗੇ। Thank you.
ਬਸ ਠੀਕ ਹੈ, ਹੋ ਗਿਆ, ਹੋ ਗਿਆ।
ਸਰ, ਦੱਸੋ ਤੁਸੀਂ ਕਿਹੜੇ ਪਿੰਡ ਆਏ ਹੋ ਤੇ ਮਤਲਬ ਕਿਹੜੀ ਕਾਰਵਾਈ ਕੀਤੀ?
ਬਸ ਹੋ ਗਈ ਹੁਣ।
ਠੀਕ ਹੈ ਜੀ।
ਦੱਸੋ ਕਿਹੜੇ ਪਿੰਡ ਆਏ ਹੋ ਤੇ ਕੀ?
ਇਹ ਜੀ ਆਪਣੀ ਗ੍ਰਾਮ ਪੰਚਾਇਤ ਰੋਂਗਲੇ ਦਾ ਕਬਜ਼ਾ ਜੀ, ਆਪਣਾ ਕਬਜ਼ਾ ਕਾਰਵਾਈ ਹੋਈ ਹੈ। ਇਹ ਪੰਚਾਇਤ ਦਾ ਨੰਬਰ ਸੀਗਾ, ਠੀਕ ਹੈ ਜੀ। ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਕਬਜ਼ਾ ਕਾਰਵਾਈ ਕਰਦੇ ਹੋਏ ਜਾਂ ਕਬਜ਼ਾ ਵਾਰੰਟ ਜਾਰੀ ਹੋਇਆ ਸੀ, ਤਹਿਸੀਲਦਾਰ ਸਾਹਿਬ ਨੂੰ ਜਾਰੀ ਹੋਇਆ ਸੀਗਾ, ਉਹਨਾਂ ਵੱਲੋਂ ਸਾਨੂੰ ਜਿਹੜਾ ਪੰਚਾਇਤ ਨੂੰ ਇਹ ਕਬਜ਼ਾ ਦਵਾ ਦਿੱਤਾ ਗਿਆ। ਇਹ ਪੰਚਾਇਤੀ ਨੰਬਰ 'ਚ ਮਕਾਨ ਬਣੇ ਹੋਏ ਸੀਗੇ, ਇਹ ਸੀਲ ਕਰਕੇ ਲੋਕ ਲਾ ਕੇ ਕਬਜ਼ਾ ਕੀਤਾ ਲਿਆ ਗਿਆ।
ਟੋਟਲ ਕਿੰਨੇ ਮਕਾਨ ਜਿਹੜੇ ਹੈਗੇ ਤੁਸੀਂ ਸੀਲ ਕੀਤੇ ਨੇ?
ਟੋਟਲ ਹਜੇ 2 ਕੀਤੇ ਆ ਜੀ, ਬਾਕੀ ਚੱਲ ਰਹੀ ਹੈ ਕਾਰਵਾਈ।